ਇਲਾਕੇ ਦਾ ਅਗਾਹਵਧੂ ਸਕੂਲ ਫਾਜ਼ਿਲਕਾ ਫਰੀਪੁਰ ਰੋਡ ਤੇ ਬਣਿਆ ਵਿਜ਼ਡਮ ਕਾਨਵੈਂਟ ਸਕੂਲ ਨੇ ਇੱਕ ਹੋਰ ਉਪਲਬਧੀ ਹਾਸਲ ਕਰ ਲਈ ਹੈ ਉਹ ਉਪਲਬਧੀ ਹੈ ICSE ਬੋਰਡ ਤੋਂ ਮਾਨਤਾ ਪ੍ਰਾਪਤ ਜੀ ਹਾਂ ICSE ਬੋਰਡ ਤੋਂ ਅਫੀਲੀਏਸ਼ਨ ਮਿਲ ਚੁੱਕਿਆ ਵਿਜ਼ਡਮ ਕਾਨਵੈਂਟ ਸਕੂਲ ਆਵਦੀ ਅਗਾਹਵਧੂ ਪ੍ਰਪਤੀਆਂ ਕਾਰਨ ਇਲਾਕੇ ਵਿੱਚ ਮਸ਼ਹੂਰ ਦਿਨ-ਬਦਨ ਹੁੰਦਾ ਜਾ ਰਿਹਾ ਹੈ ਅਤੇ ਲੋਕਾਂ ਦੇ ਐਡਮਿਸ਼ਨ ਆਵਾਜ਼ ਆ ਰਹੇ ਹਨ ਅਤੇ ਪਹਿਲਾ ਸਕੂਲ ਹੈ ਜਿੱਥੇ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਐਕਸਰਸਾਈਜ਼ ਵੀ ਕਰਾਈ ਜਾਂਦੀ ਹੈ ਅਤੇ ਸ਼ੂਟਿੰਗ ਦਾ ਇਲਾਕੇ ਦਾ ਪਹਿਲਾ ਸੈਂਟਰ ਬਣਾਇਆ ਹੈ स्विਮਿੰਗ ਕਰਾਈ ਜਾਂਦੀ ਹੈ ਓਪਨ 에ਅਰ ਥੀਏਟਰ ਬਣਾਇਆ ਗਿਆ ਹੈ ਡਾਂਸਿੰਗ ਕਰਾਈ ਜਾਂਦੀ ਹੈ ਸਿੰਗੀ ਮੁਕਾਬਲੇ ਕਰਾਏ ਜਾਂਦੇ ਹਨ ਅਤੇ এডਿਕੇਸ਼ਨ ਸਿੱਖਿਆ ਨਵੇਂ ਤਰੀਕੇ ਨਾਲ ਦਿੱਤੀ ਜਾਂਦੀ ਹੈ ਜਿਸ ਵਿੱਚ ਸਿਟਿੰਗ ਪਲਾਨ ਵੀ ਕਲਾਸਾਂ ਵਿੱਚ ਇਸ ਤਰ੍ਹਾਂ ਹੈ ਵੀ ਕੋਈ ਬੱਚਾ ਅੱਗੇ ਜਾਂ ਕੋਈ ਪਿੱਛੇ ਨਹੀਂ ਸਭ ਬਰਾਬਰ ਸਿਟ ਹੋ ਕੇ ਆਪਸ ਵਿੱਚ ਦਲ ਮਿਲ ਕੇ ਬੈਠਦੇ ਹਨ ਅਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਿੰਸੀਪਲ ਮੈਡਮ ਨਮਰਤਾ ਸਿੰਘ ਅਤੇ ਡਾਇਰੈਕਟਰ ਪਰਮਜੀਤ ਵੈਦਨ ਨੇ ਕੀ ਕੋਚਿਆ ਸਭ ਕੋ ਜਾਣਨ ਲਈ ਬਣੇ ਰਹੋ ਸਾਡੇ ਨਾਲ ਇਸ ਚੀਜ਼ ਕੋ ਆਪ ਸਭ ਕੇ ਸਾਥ शेयर करते हुए कि विजडम कॉन्वेंट स्कूल को एफिलेशन मिल गई है आईसीएसई बोर्ड से इट्स अ रियली रिमार्केबल अचीवमेंट ये शो करता है विजडम कॉन्वेंट स्कूल की कमिटमेंट को कि हम कमिटेड थे एक अच्छी एजुकेशन देने के लिए एक अच्छा प्लेटफॉर्म बच्चों को देने के लिए और आई एम थैंकफुल टू द बोर्ड ऑल्सो जिन्होंने हमारे हमें इस काबिल समझा कि हम हमें एपिलशन दी जाए एंड वी गॉट दैट एप्रिएशन आई एम सो हैप्पी एंड कॉन्ग्रेचुलेशन्स टू ऑल माई पेरेंट्स टू माई स्टूडेंट्स एंड डेफिनेटली मूव टूवर्ड्स हाई गोल्स एक प्लेटफॉर्म uh, हमें ऐसा मिला है पहले हम लोग अपने सिर्फ एक जो हमारा हेड ऑफिस है उनके साथ ही हम लोग कोलाबोरेट करके चलते थे बट अभी आई एम हैप्पी कि हमारे बच्चों को एक नेशनल लेवल का प्लेटफॉर्म मिलेगा जो हाँ पे कि ना सिर्फ फाजिल का बट बाहर मेट्रोपॉलिटन सिटीज़ में क्योंकि आपको मालूम है थ्रूआउट इंडिया ये बोर्ड एक ही चीज़ें रखता है कंपटीशन चाहे वो कंपटीशन हो स्टूडेंट्स के चाहे टीचर्स की वर्कशॉप्स हो चाहे यहाँ पे अभी आ, शायद आप लोगों को पता होगा एनुअल कॉन्फ्रेंस होती है आईसीएसई बोर्ड की एवरी ईयर चाहे वो हो तो वहाँ पे आप देखें सारा पूरे इंडिया से प्रिंसिपल्स और हायर अथॉरिटी के आ, लोग आते हैं तो हमें बहुत बड़ा प्लेटफॉर्म मिला है जिसको कि हम पूरी तरीके से यूटिलाइज करना चाहेंगे और सबसे ज़्यादा खुशी मुझे उन बच्चों के लिए है जो कि बहुत अच्छे हैं काबिल हैं जैसे कि ओलंपियाड्स हैं ओलंपियाड्स जो नेशनल लेवल के ओलंपियाड्स होते हैं अब वो इंटरनेशनल ओलंपियाड्स भी लेकर आ रहे हैं तो मेरे बच्चों को ये चांस मिलेगा कि वो लोग नेशनली एंड इंटरनेशनली देखें अटेम्प्ट uh, पेपर्स uh, और जिसमें कैल्टर है वो जरूर बाहर इस चीज़ में निकलेगा ये एक बिगनिंग uh, है एक न्यू चैप्टर है जिसमें कि हमने स्टेपन किया है बट uh, ये न्यू चैप्टर जो है ये बहुत uh, मैं उम्मीद दिलाती हूँ अपने पेरेंट्स को कि ये एक न्यू uh, चैप्टर हम बहुत ब्यूटीफुली लिखेंगे जिसमें कि आपके बच्चों का जो फ्यूचर है दैट विल भी डेफिनेटली गुड बात uh, इसमें मैं क्लासरूम्स uh, देखे हैं आप लोगों ने क्लासरूम्स में बोर्ड हमें परमिट करता है 45 स्टूडेंट्स का बट हम लोग जो हैं वो 35 तक मैक्सिमम स्ट्रेंथ लेके चल रहे हैं नाल जुड़े हैं उन्होंने उम्मीद करते ਸਾਡੇ ਸਕੂਲ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਹੋਰ ਵੀ ਹੁਣ ਵੱਡਾ ਪਲੇਟਫਾਰਮ ਜਿਹੜਾ ਨੈਸ਼ਨਲ ਲੈਵਲ ਦਾ ਮਿਲ ਗਿਆ ਹੈਗਾ ਔਰ ਬੱਚੇ ਬਹੁਤ ਵਧੀਆ ਪਰਫਾਰਮ ਕਰਨਗੇ ਇਸ ਬੋਰਡ ਦੇ ਨਾਲ ਜੁੜਨ ਨਾਲ ਸਾਡੇ ਟੀਚਰ ਜਿਹੜੇ ਨੇ ਉਹਨਾਂ ਦੀਆਂ ਟੀਚਰ ਟ੍ਰੇਨਿੰਗਸ ਐਂਡ ਬਹੁਤ ਕੁਝ ਜਿਹੜਾ ਨਵਾਂ ਐਜੂਕੇਸ਼ਨ ਪਾਲਿਸੀ ਦੇ ਵਿੱਚ ਆ ਰਿਹਾ ਉਹ ਸਾਰਾ ਕੁਝ ਜਿਹੜਾ ਹੋਣਾ ਸੀ ਹੋਰ ਵੀ ਅੱਛੇ ਤਰੀਕੇ ਦੇ ਨਾਲ ਇੰਪਲੀਮੈਂਟ ਕਰਾਂਗੇ ਇੰਟਰਨੈਸ਼ਨਲ ਲੈਵਲ ਤੇ ਵੀ ਕਈ ਐਡਜੈਕਟ ਟਾਈਅਪ ਹੋ ਰਹੇ ਨੇ ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਕੂਲ ਨੂੰ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਟਾਈਪ ਕਰਕੇ ਕੁਝ ਵੋਲਟਸ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈਗੀ ਹੈ ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਹੈ ਉਹ ਬੱਚਿਆਂ ਨੂੰ ਲੈ ਕੇ ਜਾਈਏ ਫੈਸਿਲਿਟੀਜ਼ ਵਿਜ਼ਡਮ ਦਾ ਮਤਲਬ ਸਾਡੇ ਵੱਲੋਂ ਜੀ ਦੱਸਿਆ ਜਾਂਦਾ ਸੀ ਅੱਜ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਦੇਖੋ ਅਲੱਗ-ਅਲੱਗ ਮੀਨਿੰਗ ਜਿਹੜਾ ਮੈਂ ਵਿਜ਼ਡਮ ਦਾ ਮੀਨਿੰਗ ਤਾਂ ਆਪਾਂ ਸਾਰੇ ਹੀ ਜਾਣਦੇ ਆ ਪਰ ਮੈਂ ਸਮਝਦਾ ਵੀ ਇਹ ਸਕੂਲ ਦਾ ਜਿਹੜਾ ਮੇਨ ਮਕਸਦ ਹੈ ਕੋਈ ਇਹ ਕਿ ਅਸੀਂ ਇਹ ਚਾਉਂਦੇ ਆ ਮੈਨੇਜਮੈਂਟ ਇਹ ਚਾਹੁੰਦੀ ਹੈ ਕਿ ਸਾਡੇ ਜਿਹੜੇ ਹੋਂਹ ਹਰ ਬੱਚੇ ਨੇ ਉਹ ਨੌਕਰੀ ਮੰਗਣ ਵਾਲੇ ਨਾ ਹੋਣ ਉਹ ਨੌਕਰੀ ਦੇਣ ਦੇ ਕਾਬਿਲ ਅਸੀਂ ਉਹਨਾਂ ਨੂੰ ਬਣਾਉਣਾ ਚਾਹੁੰਦੇ ਆ ਕਿ ਉਹ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਜਿਹੜਾ ਹੈ ਉਹ ਆਪਣਾ ਬਿਜ਼ਨਸ ਕਰ ਆ ਉੱਚ ਅਹੁਦਿਆਂ ਤੇ ਬੈਠਣ ਤੇ ਦੇਸ਼ ਦੇ ਨੌਜਵਾਨਾਂ ਨੂੰ ਜਿਹੜਾ ਨੌਕਰੀਆਂ ਵੰਡਣ ਲੈਣ ਦੀ ਬਜਾਏ ਅਸੀਂ ਵੰਡਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਾਂ ਸਰ ਫੈਸਿਲਿਟੀਆਂ ਤੇ ਫਿਊਚਰ ਪਲਾਨਸ ਜਿਹੜੇ ਨੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਸੁੱਛੇ ਬਾਂਸੀ ਹੈ ਹ ਅਮਰਿਤ ਜੀ ਦੇਖੋ ਵਿਜ਼ਡਮ ਹਰ ਵੇਲੇ ਅਲੱਗ ਸੋਚਦਾ ਹੈ ਅਸੀਂ ਟਰੈਡੀਸ਼ਨਲ ਤੋਂ ਸਾਈਡ ਤੇ ਹੋ ਕੇ ਹਰ ਕੰਮ ਕਰਦੇ ਆਂ ਜਿਸ ਤਰ੍ਹਾਂ ਕਿ ਅਸੀਂ ਐਕਟੀਵਿਟੀ ਬੇਸਡ ਐਜੂਕੇਸ਼ਨ ਫਾਜ਼ਲਕਾ ਦੇ ਵਿੱਚ ਸਟਾਰਟ ਕੀਤੀ ਹੈ ਇਸ ਤਰ੍ਹਾਂ ਹੀ ਸ਼ੂਟਿੰਗ ਰੇਂਜ ਫਾਜ਼ਲਕਾ ਦੇ ਕਿਸੇ ਵੀ ਸਕੂਲ ਦੇ ਵਿੱਚ ਨਹੀਂ ਹੈ ਔਰ ਖੁਸ਼ੀ ਦੀ ਗੱਲ ਇਹ ਆ ਕਿ ਸਾਡੇ ਬੱਚੇ ਜਿਹੜੇ ਨੇ ਉਹ ਸਟੇਟ Winner ਨੇ اور نیشنل وہ جان واسطے تیار بیٹھے نے اس طرح ہی اون والے دنوں دے وچ اسیں الگ الگ پیرنٹس نال میٹنگز جیڑیاں بہت اچھے جڑے سپیکر نے انہاں نوں بلا کے کرن جا رہے ہیں اے بی اے نیوز چینل دیکھنے والے سび दर्शकों سے ہم اپیل کرتے ہیں کہ اے بی اے نیوز چینل پر ایسی لیٹسٹ خبریں دیکھنے کے لیے ہمارے چینل کو سبسکرائب کرنا نہ بھولیں জয় হিন্দ জয় بھارت